ਕੱਲ ਸਦੌੜਾ ਜਿਊਲਰਸ, ਜਿਹੜਾ ਨਾਰਾਇਣਗੜ੍ਹ ਛੇਹਰਟਾ ਦੇ ਵਿੱਚ, ਉੱਥੇ ਇੱਕ ਵਾਰਦਾਤ ਹੋਈ ਸੀ। ਦੋ ਨੌਜਵਾਨਾਂ ਨੇ ਅੰਦਰ ਜੁਐਲਰੀ ਸ਼ਾਪ ਦੇ ਵਿੱਚ ਜਾ ਕੇ ਪਹਿਲਾਂ ਕੁਝ ਜੁਐਲਰੀ ਦੇਖੀ, ਫਿਰ ਦਾਤ ਕੱਢਿਆ ਔਰ ਇੱਕ ਪਿਸਟਲ ਨੁਮਾ ਚੀਜ਼ ਜਿਹੜੀ ਉਹਨਾਂ ਨੇ ਕੰਪਲੇਨੈਂਟ ਨੇ ਲਿਖਾਈ ਸਾਨੂੰ, ਉਹਦੇ ਅਹ, ਤਹਿਤ ਉੱਥੋਂ ਕੁਝ ਗੋਲਡ ਦੀਆਂ ਜੁਐਲਰੀ ਜਿਹੜੀ ਆਈਟਮਸ ਨੇ, ਉਹ ਖੋਹ ਕੇ ਭੱਜ ਗਏ। ਉਹਦੇ 'ਚ ਕੇਸ ਰਜਿਸਟਰ ਹੋਇਆ ਐਫ ਆਈ ਆਰ ਨੰਬਰ ਅੱਸੀ ਤਿੰਨ ਸੌ ਉਨਾਸੀ B ਦੋ ਦੇ ਵਿੱਚ, ਓਬਲਿਕ ਚੌਂਤੀ ਆਈ ਬੀ ਸੀ, ਥਾਣਾ ਛੇਹਰਟਾ। ਉਸੇ ਟਾਈਮ, ਜੋ ਕਿ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੈ, ਹੀਨੀਅਸ ਕ੍ਰਾਈਮ ਨੂੰ ਜਾਂ ਦੂਸਰੇ ਕ੍ਰਾਈਮ ਨੂੰ ਬੜਾ ਸੀਰੀਅਸਲੀ ਲਈਦਾ। ਹਿਊਮਨ ਇੰਟੈਲੀਜੈਂਸ ਔਰ ਟੈਕਨੀਕਲ ਇੰਟੈਲੀਜੈਂਸ ਸਾਡੀਆਂ ਵੱਖ-ਵੱਖ ਟੀਮਾਂ ਅਸੀਂ ਲਾਈਆਂ ਔਰ ਸਪੈਸ਼ਲ ਟੀਮਾਂ ਬਣਾਈਆਂ ਟਰੇਸ ਕਰਨ ਵਾਸਤੇ, ਤੇ ਚੌਵੀ ਘੰਟੇ ਦੇ ਵਿੱਚ ਵਿੱਚ ਇਹ ਕੇਸ ਅੱਜ ਟਰੇਸ ਹੋ ਗਿਆ। ਤਿੰਨੋਂ ਮੁਲਜ਼ਮ ਅਸੀਂ ਫੜ ਲਏ ਹੈ, ਜਿਨ੍ਹਾਂ ਦੀ ਪਛਾਣ ਹੋਈ ਹੈ ਧਰੁਵ ਸਨ of Rahul Sondhi, ਤਕਰੀਬਨ ਪੱਚੀ ਕੁ ਸਾਲ ਉਮਰ ਹੈ ਇਹਦੀ, ਰਿਆਸਤ ਐਵਨਿਊ ਘਨੂਪੁਰ ਕਾਲੇ ਦਾ ਰਹਿਣ ਵਾਲਾ ਹੈ। ਔਰ ਦੂਸਰਾ ਮੁਲਜ਼ਮ ਹੈਗਾ ਗਗਨ ਸਨ of Tarsem, ਇਹ ਵੀ ਰਿਆਸਤ ਐਵਨਿਊ ਦਾ ਰਹਿਣ ਵਾਲਾ ਹੈ, ਘਨੂਪੁਰ ਕਾਲੇ ਦਾ। ਇਹ ਵੀ ਤਕਰੀਬਨ ਪੱਚੀ ਛੱਬੀ ਸਾਲ ਦੀ ਇਹਦੀ ਉਮਰ ਹੈ। ਇਹ ਦੋਨੇ ਮੁਲਜ਼ਮਾਂ ਤੋਂ ਜਿਹੜੀ ਰੌਬ ਕੀਤੀ ਹੋਈ ਹੈ ਗੋਲਡ ਦੀ ਜੁਐਲਰੀ, ਜਿਹਦੇ ਵਿੱਚ ਪੰਦਰਾਂ ਗੋਲਡ ਚੇਨਜ਼ ਨੇ ਤੇ ਸੱਤ ਰਿੰਗਸ ਨੇ, ਉਹ ਸਾਰੀ ਦੀ ਸਾਰੀ ਬਰਾਮਦਗੀ ਹੋ ਗਈ ਹੈ। ਦਾਤ ਜਿਹੜਾ ਨਾਲੇ ਉਹਨੂੰ ਡਰਾ ਰਹੇ ਸੀ, ਉਹ ਵੀ ਬਰਾਮਦ ਹੋ ਗਿਆ, ਵੈਪਨ ਆਫ ਆਫੈਂਸ, ਪਲੱਸ ਦੋ ਪਿਸਟਲ ਜਿਹੜੇ ਟੌਏ ਪਿਸਟਲ ਨੇ, ਉਹ ਬਰਾਮਦ ਕੀਤੇ ਗਏ ਨੇ, ਇੱਕ ਬਲੈਕ ਕਲਰ ਦਾ, ਇੱਕ ਸਿਲਵਰ ਕਲਰ ਦਾ। ਜਿਹੜੀ ਐਕਟਿਵਾ ਦੇ ਉੱਤੇ ਫੇਕ ਨੰਬਰ ਲਾਇਆ ਹੋਇਆ ਸੀ ਇਹਨਾਂ ਨੇ, ਉਹ ਵੀ ਬਰਾਮਦ ਕਰ ਲਈ ਗਈ ਹੈ। ਇਹਦੇ 'ਚ ਇੱਕ ਹੋਰ ਇੰਟਰਸਟਿੰਗ ਗੱਲ ਨਵੀਂ ਇਹ ਆਈ ਹੈ, ਪ੍ਰੀਲਿਮਿਨਰੀ ਪੁੱਛਗਿੱਛ ਤੋਂ ਪਤਾ ਲੱਗਿਆ ਕਿ ਇਹ ਜਿਹੜਾ ਰੈਕੀ ਕਰਨ ਵਾਲਾ ਬੰਦਾ ਵੀ ਇਹਨਾਂ ਨਾਲ ਸ਼ਾਮਲ ਸੀ। ਔਰ ਜਿਹੜਾ ਧਰੁਵ ਤੇ ਉਹ ਸਾਹਿਲਜੀਤ ਹੈ ਉਹਦਾ ਨਾਮ, son of Harjeet, resident of Mahal, P S Kamboh, Amritsar rural. ਇਹ ਦੋਨੇ ਦਸ ਤਰੀਕ ਨੂੰ ਵੀ ਉਸੇ ਜੁਐਲਰੀ ਸ਼ਾਪ ਤੇ ਗਏ ਤੇ ਉਸ ਦਿਨ ਇਹਨਾਂ ਦਾ ਦਾਅ ਨਹੀਂ ਲੱਗਿਆ, ਪਰ ਉਹਨੂੰ ਚੰਗੀ ਤਰ੍ਹਾਂ ਆਬਜ਼ਰਵ ਕਰਦੇ ਰਹੇ ਸਾਰੇ ਆਪਣੀ ਐਸਕੇਪ ਰੂਟਸ। ਫਿਰ ਇਹਨਾਂ ਨੇ ਅਹ, ਗਿਣੀ ਮਿੱਥੀ ਸਾਜ਼ਿਸ਼ ਰਾਹੀਂ ਇਹ ਜਿਹੜੀ ਰੋਬਰੀ ਨੂੰ ਅੰਜਾਮ ਦਿੱਤਾ। ਮੈਂ ਸਾਰੀ ਪੁਲਿਸ ਨੂੰ ਆਪਣੀ ਦਿਲੀ ਮੁਬਾਰਕਬਾਦ ਦਿੰਦਾ। ਸਾਰੀ ਟੀਮ ਦਿਨ ਰਾਤ ਲੱਗੀ ਰਹੀ। ਕੱਲ੍ਹ ਦੁਪਹਿਰ ਚਾਰ ਕੁ ਵਜੇ ਜਦੋਂ ਇਹ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਮੇਰੇ ਖਿਆਲ ਸਾਰੀ ਰਾਤ ਸਾਡੇ ਸੀਨੀਅਰ ਅਫਸਰਸ ਤੇ ਜਿਹੜੇ ਸਾਡਾ ਸਾਰੇ ਸਟਾਫ ਹੈ, ਚਾਹੇ ਕਾਂਸਟੇਬਲ ਐਂਡ ਅਪਵਰਡਸ, ਸਾਰਿਆਂ ਨੇ ਬੜੀ ਮਿਹਨਤ ਕਰਕੇ ਰਾਤੋਂ ਰਾਤ ਇਹਨੂੰ ਕਲੀਅਰ ਕੀਤਾ ਔਰ ਅੱਜ ਇਸ ਤਿੰਨੋਂ ਅਹ, ਜਿਹੜੇ ਹੈ ਮੁਲਜ਼ਮ ਫੜੇ ਗਏ ਹੈ, ਸਾਰਾ ਮਾਲ ਬ- ਮੁਕੱਦਮਾ ਬਰਾਮਦ ਹੋ ਗਿਆ। ਸੋ ਮੈਂ ਇਹਨੂੰ ਬੜੀ ਵੱਡੀ ਕਾਮਯਾਬੀ ਮੰਨਦਾ ਕਮਿਸ਼ਨਰੇਟ ਪੁਲਿਸ ਦੀ ਔਰ ਇਹਨਾਂ ਨੂੰ ਵਾਜਬ ਅਸੀਂ ਇਨਾਮ ਦੇਵਾਂਗੇ।
ਬੈਲ ਹੈ ਜੀ।
ਹਾਂਜੀ ਸਰ, ਕੀ ਗੱਲ ਹੋਈ ਸਰ?
ਅ, ਅਸੀਂ ਸਵੇਰੇ ਦੁਕਾਨ ਤੇ ਆਏ ਆ ਤੇ ਸਾਨੂੰ ਪਤਾ ਲੱਗਾ ਕਿ ਚੋਰੀ ਹੋਈ ਆ। ਆ ਇੱਕ ਛੋਟਾ ਜਿਹਾ ਛੇਕ ਉਹਨਾਂ ਨੇ ਕਰਕੇ ਤੇ ਸਾਡੇ ਸਾਰਾ ਚਾਂਦੀ ਦਾ ਸਮਾਨ ਸੀਗਾ ਇੱਥੇ, ਘੱਟੋ ਘੱਟ ਪੱਚੀ ਤੀਹ ਕਿਲੋ ਚਾਂਦੀ ਸੀਗੀ ਜਿਹੜੀ ਉਹਨਾਂ ਨੇ ਚੋਰੀ ਕੀਤੀ ਹੈ ਤੇ ਗੱਲੇ 'ਚ ਪੈਸੇ ਵੀ ਸੀਗੇ, ਲੱਖ ਰੁਪਈਆ ਇਸ ਗੱਲੇ 'ਚ ਸੀ, ਪੰਜਾਹ ਕੁ ਹਜ਼ਾਰ ਉਸ ਗੱਲੇ 'ਚ ਸੀ, ਟੋਟਲ ਡੇਢ ਕੁ ਲੱਖ ਰੁਪਇਆ ਕੈਸ਼ ਸੀ ਤੇ ਇਹ ਸਾਰਾ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਜੀ।
ਸਰ, ਪਤਾ ਲੱਗਾ ਸੀਸੀਟੀਵੀ ਵਗੈਰਾ ਆਈ ਸਾਹਮਣੇ ਕੋਈ?
ਸੀ ਸੀ ਟੀ ਵੀ ਇੱਕ ਅ, ਉਹਦੇ ਵਿੱਚ ਫੁਟੇਜ ਮਿਲੀ ਹੈ, ਬਾਕੀ ਉਹ ਡੀ ਵੀ ਆਰ ਨਾਲ ਲਾ ਕੇ ਲੈ ਗਏ ਆ।
ਤਿੰਨ ਜੇ ਪਏ ਸੀ।
ਸਰ, ਕਿੰਨੇ ਕੁ ਬੰਦੇ ਸੀ ਜਿਹੜੇ ਤੇ ਜਿਸ
ਤਿੰਨ ਬੰਦੇ ਆਏ ਆ ਜੀ ਫੁਟੇਜ 'ਚ।
ਸਰ, ਜਿਸ ਤਰ੍ਹਾਂ ਉਹਨਾਂ ਨੇ ਇਹ ਬਿਨਾਂ ਲੋਕ ਤੋੜੇ ਉਹਨੂੰ ਬੈਂਡ ਕਰਕੇ, ਤੇ ਲੱਗਦਾ ਨਹੀਂ ਵੀ ਕਿਤੇ ਕੋਈ ਭੇਤੀ ਬੰਦੇ ਦਾ ਕੰਮ ਹੋਵੇ ਜਿਵੇਂ?
ਹੋ ਵੀ ਸਕਦਾ ਜੀ, ਕੁਝ ਕਿਹਾ ਨਹੀਂ ਜਾ ਸਕਦਾ ਇਸ ਬਾਰੇ, ਬਾਕੀ ਇਹ ਅਫਸਰ ਤਫਤੀਸ਼ ਕਰਨਗੇ ਤੇ ਪਤਾ ਲੱਗ ਜਾਏਗਾ।
ਟੋਟਲ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਟੋਟਲ ਸਰ ਜੀ ਹੋ ਹੀ ਗਿਆ ਵੀਹ ਤੋਂ ਪੱਚੀ ਲੱਖ ਰੁਪਏ ਦਾ।
ਸਰ, ਦਿਨ ਦਿਹਾੜੇ ਇੱਦਾਂ ਕ੍ਰਾਈਮ ਹੋਣਾ ਕਿੱਦਾਂ ਦੀ?
ਦਿਨੇ ਨਹੀਂ ਹੋਇਆ ਜੀ, ਰਾਤ ਹੋਇਆ।
ਇਹ ਦਿਨੇ ਨਹੀਂ ਜੀ ਹੋਇਆ, ਰਾਤ ਨੂੰ ਹੋਇਆ ਵਾ।
ਰਾਤ ਸੰਨ ਲਾਈ ਉਹਨਾਂ ਨੇ ਤੇ ਇੱਧਰਲੇ ਬਣੇ ਧਿਆਨ ਮਾਰੋਗੇ ਜਰਾ, ਤੁਹਾਨੂੰ ਸੰਨ ਪਿੱਛੇ ਦਿਖੂਗੀ।
ਹਾਂ, ਅੱਗੇ ਤਾਂ ਅਸੀਂ
ਸਰ, ਕੱਲ੍ਹ ਵੀ ਇੱਕ ਛਾਟੇ ਵੀ ਇਸ ਤਰ੍ਹਾਂ ਦਾ ਸੁਨਿਆਰੇ ਦੁਕਾਨ ਤੇ ਲੁੱਟ ਦੀ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤੁਹਾਡੇ ਮੂੰਹੋਂ ਹੀ ਸੁਣ ਰਿਹਾ, ਮੈਨੂੰ ਪਤਾ ਨਹੀਂ ਸੀਗਾ। ਅ, ਹੋਇਆ ਹੋਊਗਾ, ਮੈਨੂੰ ਪਤਾ ਨਹੀਂ ਇਸ ਬਾਰੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਕੋਲੋਂ ਮੰਗ ਹੈ ਜੀ ਕਿ ਸਾਨੂੰ ਮਤਲਬ ਅ, ਅਫਸਰ ਅ, ਦੋਸ਼ੀਆਂ ਨੂੰ ਫੜਨ ਤੇ ਸਾਨੂੰ ਸਾਡਾ ਸਮਾਨ ਵਾਪਸ ਦਵਾਇਆ ਜਾਵੇ।